ਇਸ ਕਰਕੇ ਮੈਡਮ ਹੁਣਾਂ ਕੋਲ ਆਇਆ ਵੀ ਮੈਡਮ ਜੀ, ਸਾਡੀ ਇੱਦਾਂ ਗ੍ਰਾਂਟ ਆਈ ਆ ਤੇ ਮੈਡਮ ਹੁਣਾਂ ਨੇ ਸਾਨੂੰ ਬਹੁਤ ਖੱਜਲ ਖਰਾਬੀ ਕੀਤੀ ਆ। ਕੁਝ ਹੋ ਚੱਲੇ 5-7 ਮਹੀਨੇ ਹੋ ਚੱਲੇ ਆ, ਸਾਨੂੰ ਕਦੀ ਕੁਝ ਆਂਦੇ ਲੈ ਕੇ ਆਓ, ਕਦੀ ਕੁਝ ਲੈ ਕੇ ਆਓ। ਹੁਣ ਫਿਰ ਮੈਂ ਇਹਨਾਂ ਨੂੰ ਸਰ ਹੁਣਾਂ ਕੋਲ ਗਿਆ ਹਾਂ ਤੇ ਇਹਨਾਂ ਦੇ ਅਗਾੜੀ ਬੇਨਤੀ ਅਰਜ਼ ਕੀਤੀ ਹੈ, ਇਹ ਆਂਦੇ ਵੀ ਤੁਹਾਡਾ ਹੱਕ ਅਸੀਂ ਤੁਹਾਨੂੰ ਦਵਾਵਾਂਗੇ।
ਵਰਕਰ ਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਐਕਸ ਗਰੇਸ਼ੀਆ ਗਰਾਂਟ ਜਿਹੜੀ ਪਰਿਵਾਰ ਲਈ ਹੁੰਦੀ ਆ, ਉਹ 2 ਲੱਖ ਦੀ ਰਾਸ਼ੀ ਆਈ ਆ 23 ਦੇ ਵਿੱਚ, ਅੱਜ ਤੱਕ ਉਹ ਦਿੱਤੇ ਨਹੀਂ। ਉਹ ਪੇਮੈਂਟ ਲੈਣ ਲਈ ਅੱਜ ਇੱਥੇ ਧਰਨਾ ਰੱਖਿਆ ਸੀ।
ਵੀ ਲੇਬਰ ਦੇ ਸੰਬੰਧੀ ਕੁਝ ਦਿੱਕਤਾਂ ਹੈਗੀਆਂ ਸੀ, ਜੋ ਬੈਂਕ ਮੈਨੇਜਰ ਨੇ ਸਾਡੇ ਸੀਨੀਅਰ ਅਧਿਕਾਰੀ ਤੇ ਪੁਲਿਸ ਅਧਿਕਾਰੀਆਂ ਦੇ ਦਖਲਅੰਦਾਜ਼ੀ ਦੇ ਨਾਲ ਸੋਲਵ ਕਰਤਾ ਤੇ ਅਸੀਂ 15 ਦਿਨਾਂ ਦੇ ਬਾਅਦ ਉਹਨਾਂ ਨੇ ਕਿਹਾ ਵੀ 15 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਕੰਮ ਹੋ ਜਾਏਗਾ ਜੀ।
ਜਦੋਂ ਕੋਈ ਪਾਰਟੀ ਉਹਦੀ ਬਾਂਹ ਨਹੀਂ ਫੜਦੀ, ਉਹ ਮਜਬੂਰ ਹੋ ਕੇ ਸਾਡੇ ਦਫ਼ਤਰਾਂ ਤੇ ਆਉਂਦੇ ਆ, ਜਿਨ੍ਹਾਂ ਨੂੰ ਲੋਕਾਂ ਨੂੰ ਅਸੀਂ ਜਾਣਦੇ ਵੀ ਨਹੀਂ ਹੁੰਦੇ। ਉਹ ਸਾਡੇ ਕੋਲ ਆਉਂਦੇ ਆ ਜੀ ਭਈ ਆਹ ਸਾਡੀ ਮਦਦ ਕਰੋ। ਅਸੀਂ ਬਿਨਾਂ ਸੋਚੇ ਸਮਝੇ, ਬਿਨਾਂ ਵਾਕਫੀ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਉਹ ਮੁਲਾਜ਼ਮ ਦੀ ਆਪਾਂ ਮਦਦ ਕਰੀਦੀ ਆ, ਉਹਦੇ ਨਾਲ ਸਾਰੀ ਪਾਰਟੀ ਤੁਰਦੀ ਆ। ਉਹਨੂੰ ਜਿੰਨਾ ਚਿਰ ਹੱਕ ਨਾ ਮਿਲੇ, ਓਨਾ ਚਿਰ ਸਾਡੀ ਲੜਾਈ ਜਿਹੜੀ ਆ ਉਹ ਜਾਰੀ ਰਹਿੰਦੀ ਆ।
CPIM ਜਿੰਦਾਬਾਦ, ਜਿੰਦਾਬਾਦ, CITU ਜਿੰਦਾਬਾਦ, ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ।
ਮੇਰਾ ਨਾਮ ਮਸੂ ਆ ਸਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਸਰ, ਪ੍ਰਤਾਪਪੁਰ ਦੇ।
ਹਾਂ, ਕੀ ਗੱਲਬਾਤ ਕੀ ਹੋਈ ਹੈ?
ਸਰ, ਸਾਡੀ ਨਾ ਲੇਬਰ ਕਾਰਡ ਬਣੇ ਆ, ਅਸੀਂ ਨਾ ਭੱਠੇ ਦਾ ਕੰਮ ਕਰਦੇ ਆ ਜੀ। ਹਾਂਜੀ, ਉਹਦੇ ਵਿੱਚ ਲੇਬਰ ਕਾਰਡ ਦੇ ਵਿੱਚ ਮੇਰਾ ਨਾਮ ਆ ਤੇ ਇਸ ਕਰਕੇ ਮੇਰੀ ਮਾਤਾ ਦਾ ਵੀ ਨਾਮ ਆ। ਇਸ ਕਰਕੇ ਮੈਡਮ ਹੁਣਾਂ ਕੋਲ ਆਇਆ ਵੀ ਮੈਡਮ ਜੀ, ਸਾਡੀ ਇੱਦਾਂ ਗ੍ਰਾਂਟ ਆਈ ਆ ਤੇ ਮੈਡਮ ਹੁਣਾਂ ਨੇ ਸਾਨੂੰ ਬਹੁਤ ਖੱਜਲ ਖਰਾਬੀ ਕੀਤੀ ਆ। ਕੁਝ ਹੋ ਚੱਲੇ 5-7 ਮਹੀਨੇ ਹੋ ਚੱਲੇ ਆ, ਸਾਨੂੰ ਕਦੀ ਕੁਝ ਆਂਦੇ ਲੈ ਕੇ ਆਓ, ਕਦੀ ਕੁਝ ਲੈ ਕੇ ਆਓ। ਹੁਣ ਫਿਰ ਮੈਂ ਇਹਨਾਂ ਨੂੰ ਸਰ ਹੁਣਾਂ ਕੋਲ ਗਿਆ ਹਾਂ ਤੇ ਇਹਨਾਂ ਦੇ ਅਗਾੜੀ ਬੇਨਤੀ ਅਰਜ਼ ਕੀਤੀ ਹੈ, ਇਹ ਆਂਦੇ ਵੀ ਤੁਹਾਡਾ ਹੱਕ ਅਸੀਂ ਤੁਹਾਨੂੰ ਦਵਾਵਾਂਗੇ ਤੇ ਜਿਹੜੀ ਗ੍ਰਾਂਟ ਆਈ ਆ ਸਰ, ਉਹ ਸਾਨੂੰ ਮਿਲਣੀ ਚਾਹੀਦੀ ਆ ਕਿਉਂਕਿ ਉੱਤੇ ਸਾਡਾ ਹੱਕ ਆ ਤੇ ਬਸ।
ਜਿਹੜੇ ਤੁਹਾਡੇ ਮਾਤਾ ਪਿਤਾ ਹੈਗੇ?
ਹਾਂ, ਨਹੀਂ ਜੀ, ਉਹਨਾਂ ਦੀ ਡੈਥ ਹੋ ਗਈ ਹੈ ਜੀ।
ਉਸਦੀ ਵੈਕਸੀਨੇਸ਼ਨ ਜਿਹੜੀ ਗ੍ਰਾਂਟ ਉਹ ਤੁਹਾਨੂੰ ਮਿਲਣੀ ਹੈ?
ਹਾਂਜੀ ਸਰ। ਨਹੀਂ ਸਰ।
ਹੁਣ ਕੀ ਕਹਿੰਦੇ ਪਏ?
ਸਰ, ਇਹਨਾਂ ਨੇ ਬੜੀ ਖੱਜਲ ਖਰਾਬੀ, ਕਦੀ ਮੈਨੂੰ ਆਂਦੇ ਤੁਸੀਂ ਇੱਕ ID send ਕਰਵਾ ਦਿਓ, ਕਦੀ ਆਂਦੇ ਆਪਣਾ ਉਹ ਵਾਲੀਬਾਲ ਸਰਟੀਫਿਕੇਟ ਬਣਾ ਕੇ ਲਿਆਓ, ਕਦੀ ਆਂਦੇ ਉਹ ਕਦੀ ਲੈਟਰ ਪੈਡ ਲਿਖਾ ਕੇ ਲਿਆਓ, ਕਦੀ ਕੁਝ ਕਦੀ ਕੁਝ। ਸਰ, ਇਹਨਾਂ ਨੇ ਬਹੁਤ ਖੱਜਲ ਖਰਾਬੀ ਕੀਤੀ।
ਅੱਜ ਤੁਹਾਡੀ ਹੈਲਪ ਲਈ ਕੌਣ ਪਹੁੰਚਿਆ?
ਸਰ, ਆਪਣੇ ਪਰਿਵਾਰ ਆਇਆ ਸਾਰਾ, ਸਾਰਾ ਆਪਣਾ ਪਰਿਵਾਰ ਹੀ ਹੈ ਜੀ।
CPIM।
ਹਾਂਜੀ।
Police ਵਾਲਿਆਂ ਦੇ ਦਖਲਅੰਦਾਜ਼ੀ ਦੇ ਨਾਲ ਮੈਨੇਜਰ ਨਾਲ ਗੱਲਬਾਤ ਹੋਈ ਆ ਔਰ ਮੈਨੇਜਰ ਨੇ ਭਰੋਸਾ ਦਵਾਇਆ ਕਿ ਮੈਂ ਇਹ ਪੇਮੈਂਟ ਜਿਹੜੀ ਆ ਉੱਪਰੋਂ ਨੋ ਆਬਜੈਕਸ਼ਨ ਲੈ ਕੇ ਹਫ਼ਤੇ ਵਿੱਚ ਕਰ ਦੂੰਗਾ, ਤਾਂ ਰਿਮਾਈਂਡਰ ਸਾਨੂੰ ਦੇ ਦਿੱਤਾ। ਇੱਕ ਕਾਪੀ ਅੱਜ ਹੋਰ ਭੇਜਣਗੇ।
ਮਾਮਲਾ ਕੀ ਸੀ?
ਮਾਮਲਾ ਵਰਕਰ ਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਐਕਸ ਗਰੇਸ਼ੀਆ ਗਰਾਂਟ ਜਿਹੜੀ ਪਰਿਵਾਰ ਲਈ ਹੁੰਦੀ ਆ, ਉਹ 2 ਲੱਖ ਦੀ ਰਾਸ਼ੀ ਆਈ ਆ 23 ਦੇ ਵਿੱਚ, ਅੱਜ ਤੱਕ ਉਹ ਦਿੱਤੀ ਨਹੀਂ। ਉਹ ਪੇਮੈਂਟ ਲੈਣ ਲਈ ਅੱਜ ਇੱਥੇ ਧਰਨਾ ਰੱਖਿਆ ਸੀ ਤੇ ਉਹ ਧਰਨੇ ਤੋਂ ਪਹਿਲਾਂ ਹੀ ਇਹ ਗੱਲਬਾਤ ਹੋਈ ਆ ਵੀ ਅਸੀਂ ਇਹਨਾਂ ਦੀ ਪੇਮੈਂਟ ਕਰ ਦਾਂਗੇ। ਇਸ ਕਰਕੇ ਅੱਜ ਇਹਨਾਂ ਨੂੰ ਮੌਕਾ ਦੇ ਕੇ ਜਾ ਰਹੇ ਹਾਂ 15 ਦਿਨ ਦਾ। ਜੇ 15 ਦਿਨ ਪੇਮੈਂਟ ਨਾ ਹੋਈ, ਫਿਰ ਆ ਕੇ ਇਹਨੂੰ ਬੈਕ ਕਰਾਂਗੇ।
ਜੀ ਲੇਬਰ ਦੇ ਸੰਬੰਧੀ ਕੋਈ ਇੱਥੇ ਪੇਮੈਂਟ ਸੀ ਮੇਰਾ, ਮੈਂ CPIM ਤੋਂ ਕਾਮਰੇਡ ਵਿਜੇ ਜੀ। ਵੀ ਲੇਬਰ ਦੇ ਸੰਬੰਧੀ ਕੋਈ ਕੁਝ ਦਿੱਕਤਾਂ ਹੈਗੀਆਂ ਸੀ, ਜੋ ਬੈਂਕ ਮੈਨੇਜਰ ਨੇ ਸਾਡੇ ਸੀਨੀਅਰ ਅਧਿਕਾਰੀ ਤੇ ਪੁਲਿਸ ਅਧਿਕਾਰੀਆਂ ਦੇ ਦਖਲਅੰਦਾਜ਼ੀ ਦੇ ਨਾਲ ਸੋਲਵ ਕਰਤਾ ਤੇ ਅਸੀਂ 15 ਦਿਨਾਂ ਦੇ ਬਾਅਦ ਉਹਨਾਂ ਨੇ ਕਿਹਾ ਵੀ 15 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਕੰਮ ਹੋ ਜਾਏਗਾ ਜੀ।
ਮੈਂ ਜਸਵੰਤ ਸਿੰਘ ਜੀ, ਕਾਮਰੇਡ ਜਸਵੰਤ ਸਿੰਘ।
ਕਹਿਣਾ ਚਾਹੋਗੇ ਅੱਜ ਇੱਥੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਦਫ਼ਤਰ ਹੈ ਕਮਿਊਨਿਸਟ ਪਾਰਟੀ CPM ਦੇ, ਜਦੋਂ ਕਿਸੇ ਦਾ ਧੱਕਾ ਹੁੰਦਾ, ਜਦੋਂ ਕੋਈ ਪਾਰਟੀ ਉਹਦੀ ਬਾਂਹ ਨਹੀਂ ਫੜਦੀ, ਉਹ ਮਜਬੂਰ ਹੋ ਕੇ ਸਾਡੇ ਦਫ਼ਤਰਾਂ ਤੇ ਆਉਂਦੇ ਆ, ਜਿਨ੍ਹਾਂ ਨੂੰ ਲੋਕਾਂ ਨੂੰ ਅਸੀਂ ਜਾਣਦੇ ਵੀ ਨਹੀਂ ਹੁੰਦੇ। ਉਹ ਸਾਡੇ ਕੋਲ ਆਉਂਦੇ ਆ ਜੀ ਭਈ ਆਹ ਸਾਡੀ ਮਦਦ ਕਰੋ। ਅਸੀਂ ਬਿਨਾਂ ਸੋਚੇ ਸਮਝੇ, ਬਿਨਾਂ ਵਾਕਫੀ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਉਹ ਮੁਲਾਜ਼ਮ ਦੀ ਆਪਾਂ ਮਦਦ ਕਰੀਦੀ ਆ, ਉਹਦੇ ਨਾਲ ਸਾਰੀ ਪਾਰਟੀ ਤੁਰਦੀ ਆ। ਉਹਨੂੰ ਜਿੰਨਾ ਚਿਰ ਹੱਕ ਨਾ ਮਿਲੇ, ਓਨਾ ਚਿਰ ਸਾਡੀ ਲੜਾਈ ਜਿਹੜੀ ਆ ਉਹ ਜਾਰੀ ਰਹਿੰਦੀ ਆ। ਔਰ ਅਸੀਂ ਅਖੀਰ ਤੱਕ ਇਹ ਗੱਲ ਕਹਿੰਦੇ ਆ, 15 ਦਿਨਾਂ ਦਾ ਟਾਈਮ ਦਿੱਤਾ, ਅਸੀਂ 15 ਦਿਨਾਂ ਦੇ ਵਿੱਚ ਤਿਆਰੀ ਕਰਾਂਗੇ। ਜੇ ਇਹਨਾਂ ਕੋਈ ਨਾ ਕੰਮ ਕੀਤਾ, ਫਿਰ ਅਸੀਂ ਠੋਸ ਕਦਮ ਜਿਹੜਾ ਸਖਤ ਕਦਮ ਚੁੱਕਾਂਗੇ।
ਇਹਨਾਂ ਦਾ ਕੋਈ ਐਕਸ ਗਰੇਸ਼ੀਆ ਗਰਾਂਟ ਦਾ ਡਿਸਪਿਊਟ ਸੀ। ਬੈਂਕ ਵਾਲਿਆਂ ਨੇ ਉਹਦਾ ਹਾਈ ਅਥਾਰਟੀ ਨੂੰ ਉਹਦੇ ਬਾਰੇ ਲੈਟਰ ਲਿਖੀ ਆ, ਉਹਦੀ ਅਪਰੂਵਲ ਆ ਜਾਂਦੀ ਆ, ਅੱਜ ਆਈ ਕੱਲ੍ਹ ਆਈ, ਤੇ ਇਹਨਾਂ ਦੇ ਐਕਸ ਗਰੇਸ਼ੀਆ ਗਰਾਂਟ ਉਹਨਾਂ ਦੇ ਅਕਾਊਂਟ 'ਚ ਪੈ ਜੂਗੀ। ਮਸਲਾ ਸੌਰਟ ਆਊਟ ਹੋ ਗਿਆ ਜੀ।
ਪਰ ਕਾਫੀ ਸਵੇਰ ਤੋਂ ਹੀ ਇਹ ਲੋਕ ਖੜੇ ਸਨ ਔਰ ਲੋਕ ਕਹਿੰਦੇ ਸੀ ਅਸੀਂ ਰੋਸ ਪ੍ਰਦਰਸ਼ਨ ਵੱਡੇ ਪੱਧਰ ਤੇ ਕਰਨਾ ਹੈ, ਤੇ ਕਿਵੇਂ ਦੇਖਦੇ ਹੋ?
ਇਹਨਾਂ ਦਾ ਦੋਨਾਂ ਪਾਰਟੀਆਂ ਦਾ ਆਪਸ 'ਚ ਹੋ ਗਿਆ ਜੀ, ਇਹਨਾਂ ਦਾ ਸੌਰਟ ਆਊਟ ਹੋ ਗਿਆ। ਜਿਹੜਾ ਕੋਈ ਉਹਨਾਂ ਨੂੰ ਕੋਈ ਮਿਸ ਅੰਡਰਸਟੈਂਡਿੰਗ ਹੀ, ਉਹ ਕਲੀਅਰ ਹੋ ਗਈ ਹੈ ਜੀ।